ਦੋਸਤੋ, ਅੱਜ ਤਰੀਕ ਹੋ ਚੁੱਕੀ ਹੈ ਤੀਹ ਜੂਨ ਦੋ ਹਜ਼ਾਰ ਪੱਚੀ ਤੇ ਪਿਛਲੇ ਦੋ ਦਿਨਾਂ ਤੋਂ ਘੱਗਰ ਦੇ ਵਿੱਚ ਪਾਣੀ ਦਾ ਵਹਾਅ ਚੱਲਣਾ ਸਟਾਰਟ ਹੋ ਗਿਆ ਹੈ। ਪਹਿਲਾਂ ਘੱਗਰ ਬਿਲਕੁਲ ਸੁੱਕ ਚੁੱਕੀ ਸੀ ਜਾਂ ਕਿਤੇ ਨੀਵੀਆਂ ਜਗ੍ਹਾ ਦੇ ਵਿੱਚ ਪਾਣੀ ਰੁਕਿਆ ਹੋਇਆ ਸੀ। ਲਗਭਗ ਮਈ ਦੇ ਮਹੀਨੇ ਜਾਂ ਜੂਨ ਦੇ ਵੀਹ ਜੂਨ, ਪੱਚੀ ਜੂਨ ਤੱਕ, ਜਦੋਂ ਤੱਕ ਬਾਰਿਸ਼ਾਂ ਦਾ ਪਾਣੀ ਨਹੀਂ ਹੁੰਦਾ ਤਾਂ ਘੱਗਰ ਬਿਲਕੁਲ ਸੁੱਕ ਜਾਂਦੀ ਹੈ। ਘੱਗਰ ਦੇ ਉੱਪਰ ਬਹੁਤ ਸਾਰੀਆਂ ਮੋਟਰਾਂ ਲੱਗੀਆਂ ਹੋਈਆਂ ਹਨ, ਉਹ ਘੱਗਰ ਦਾ ਪਾਣੀ ਚੱਕ ਲੈਂਦੀਆਂ ਨੇ। ਬਾਰਿਸ਼ਾਂ ਹੋਣ ਤੋਂ ਪਹਿਲਾਂ ਇੰਨਾ ਜ਼ਿਆਦਾ ਪਾਣੀ ਨਹੀਂ ਹੁੰਦਾ ਘੱਗਰ ਦੇ ਵਿੱਚ। ਹੁਣ ਪਿਛਲੇ ਦੋ ਦਿਨਾਂ ਤੋਂ ਘੱਗਰ ਦੇ ਵਿੱਚ ਪਾਣੀ ਚੱਲਣਾ ਸਟਾਰਟ ਹੋਇਆ ਹੈ। ਜਿਉਂ ਹੀ ਘੱਗਰ ਦੇ ਵਿੱਚ ਪਾਣੀ ਚੱਲਣਾ ਸਟਾਰਟ ਹੁੰਦਾ ਤੇ ਬਹੁਤ ਸਾਰੇ ਕਿਸਾਨਾਂ ਦੇ ਮਨਾਂ ਦੇ ਵਿੱਚ ਖੁਸ਼ੀ ਵੀ ਹੁੰਦੀ ਹੈ ਤੇ ਬਹੁਤ ਸਾਰੇ ਕਿਸਾਨ ਡਰ ਵੀ ਜਾਂਦੇ ਨੇ। ਖੁਸ਼ੀ ਦਾ ਕਾਰਨ ਇਹ ਹੈ ਕਿ ਬਹੁਤ ਸਾਰੇ ਕਿਸਾਨ ਘੱਗਰ ਦੇ ਵਿੱਚੋਂ ਪਾਣੀ ਚੱਕ ਕੇ ਆਪਣੇ ਖੇਤਾਂ ਦੀ ਸਿੰਚਾਈ ਕਰਦੇ ਹਨ, ਕਿਉਂਕਿ ਘੱਗਰ ਦਾ ਪਾਣੀ ਜਿਹੜਾ ਬਹੁਤ ਹੀ ਤਾਕਤਵਰ ਹੁੰਦਾ ਹੈ ਅਤੇ ਫਸਲਾਂ ਨੂੰ ਬਹੁਤ ਜ਼ਿਆਦਾ ਤਾਕਤ ਦਿੰਦਾ ਅਤੇ ਮਿੱਟੀ ਦੀ ਉਪਜਾਊ ਸ਼ਕਤੀ ਵੀ ਵਧਾਉਂਦਾ ਹੈ, ਅਤੇ ਉਸ ਕਰਕੇ ਕਿਸਾਨਾਂ ਦੇ ਮਨ ਦੇ ਵਿੱਚ ਖੁਸ਼ੀ ਹੁੰਦੀ ਹੈ ਵੀ ਘੱਗਰ ਦੇ ਵਿੱਚ ਪਾਣੀ ਆ ਗਿਆ, ਉਹਨਾਂ ਨੂੰ ਸਿੰਚਾਈ ਸੌਖੀ ਹੋ ਜਾਊਗੀ। ਕਿਉਂਕਿ ਘੱਗਰ ਜਿੰਨੀ ਘੱਗਰ ਬੈਲਟ ਹੈ, ਚੰਡੀਗੜ੍ਹ ਤੋਂ ਲੈ ਕੇ ਸਰਸਾ ਰਾਜਸਥਾਨ ਦੇ ਤੱਕ, ਘੱਗਰ ਦੇ ਨਾਲ ਨਾਲ ਲੱਗਦਾ ਪਾਣੀ ਵੀ ਬਹੁਤ ਵਧੀਆ ਔਰ ਜ਼ਮੀਨਾਂ ਵੀ ਬਹੁਤ ਤਾਕਤਵਰ ਨੇ, ਔਰ ਬਹੁਤ ਸਾਰੇ ਲੋਕ ਘੱਗਰ ਤੋਂ ਪਾਈਪਲਾਈਨ ਪਾ ਕੇ ਪੰਜ ਪੰਜ ਦਸ ਦਸ ਕਿਲੋਮੀਟਰ ਦੂਰ ਤੱਕ ਲੈ ਕੇ ਗਏ ਹੋਏ ਹਨ। ਜਿੱਥੇ ਪਾਣੀ ਇੰਨਾ ਵਧੀਆ ਨਹੀਂ ਸਿੰਚਾਈ ਦੇ ਲਈ, ਉਹ ਪਾਈਪਲਾਈਨ ਨਾਲ ਘੱਗਰ ਦਾ ਪਾਣੀ ਵਰਤਦੇ ਨੇ ਅਤੇ ਉਹਨਾਂ ਦੇ ਮਨ ਦੇ ਵਿੱਚ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਘੱਗਰ ਦਾ ਪਾਣੀ ਆ ਜਾਂਦਾ। ਅਤੇ ਬਹੁਤ ਸਾਰੇ ਕਿਸਾਨਾਂ ਦੇ ਮਨਾਂ ਦੇ ਵਿੱਚ ਡਰ ਵੀ ਹੁੰਦਾ। ਡਰ ਦਾ ਕਾਰਨ ਇਹ ਹੈ ਕਿ ਘੱਗਰ ਕਈ ਵਾਰੀ ਓਵਰਫਲੋ ਕਰ ਜਾਂਦੀ ਹੈ। ਓਵਰਫਲੋ ਹੋਣ ਦੇ ਨਾਲ ਬਹੁਤ ਸਾਰੀਆਂ ਫਸਲਾਂ ਦਾ ਨੁਕਸਾਨ ਹੋ ਜਾਂਦਾ। ਪਾਣੀ ਦੇ ਨਾਲ ਬਹੁਤ ਸਾਰੀਆਂ ਫਸਲਾਂ ਡੁੱਬ ਜਾਂਦੀਆਂ ਨੇ ਅਤੇ ਫਸਲਾਂ ਦਾ ਨੁਕਸਾਨ ਹੁੰਦਾ ਹੈ, ਅਤੇ ਪਾਣੀ ਦੇ ਨਾਲ ਨਾਲ ਬਹੁਤ ਸਾਰੇ ਏਰੀਆ ਦੇ ਵਿੱਚ ਜਿੱਥੇ ਬੰਨ੍ਹ ਲੱਗੇ ਹੁੰਦੇ ਹਨ, ਜਦੋਂ ਬੰਨ੍ਹ ਟੁੱਟਦੇ ਹਨ ਤਾਂ ਬਹੁਤ ਸਾਰੇ ਖੇਤਾਂ ਦੇ ਵਿੱਚ ਬਹੁਤ ਸਾਰਾ ਰੇਤਾ ਵੀ ਸੁੱਟ ਜਾਂਦੀ ਹੈ, ਜਿਹੜਾ ਕਿ ਬਾਅਦ ਦੇ ਵਿੱਚ ਕੱਢਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ। ਇਸ ਕਰਕੇ ਕਿਸਾਨਾਂ ਦੇ ਮਨ ਦੇ ਵਿੱਚ ਡਰ ਹੁੰਦਾ, ਕਿਉਂਕਿ ਪਿਛਲੇ ਆਪਾਂ ਦੋ ਸਾਲ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਘੱਗਰ ਨੇ ਓਵਰਫਲੋ ਕੀਤਾ ਸੀ। ਜਦੋਂ ਪਿੱਛੇ ਇੱਕ ਦੋ ਸਾਲ ਪਹਿਲਾਂ ਹੀ ਘੱਗਰ ਨੇ ਓਵਰਫਲੋ ਕੀਤਾ ਹੋਵੇ ਤਾਂ ਚਾਰ ਪੰਜ ਸਾਲ ਤੱਕ ਕਿਸਾਨਾਂ ਦੇ ਮਨਾਂ ਦੇ ਵਿੱਚ ਇੱਕ ਡਰ ਬਣਿਆ ਰਹਿੰਦਾ ਕਿ ਉਹ ਪਿੱਛੇ ਵਾਲਾ ਸੀਨ ਕਿਸਾਨ ਦੇ ਅੱਖਾਂ ਦੇ ਸਾਹਮਣੇ ਹੁੰਦਾ, ਉਹ ਜਲਦੀ ਨਹੀਂ ਭੁੱਲਦੇ। ਜਦੋਂ ਟਾਈਮ ਲੰਘ ਜਾਂਦਾ, ਦਸ ਸਾਲ ਹੋ ਜਾਂਦੇ ਹਨ, ਫਿਰ ਕਿਤੇ ਨਾ ਕਿਤੇ ਕਿਸਾਨ ਇੱਕ ਵਾਰੀ ਉਹ ਗੱਲ ਭੁੱਲ ਜਾਂਦੇ ਨੇ। ਹੁਣ ਜਿਉਂ ਹੀ ਘੱਗਰ ਦੇ ਵਿੱਚ ਪਾਣੀ ਆਉਣਾ ਸਟਾਰਟ ਹੁੰਦਾ ਅਤੇ ਇੱਕ ਵਾਰੀ ਉਹ ਡਰ ਹੋ ਜਾਂਦਾ ਵੀ ਘੱਗਰ ਓਵਰਫਲੋ ਹੋਊਗੀ, ਓਵਰਫਲੋ ਹੋਊਗੀ।
ਦੋਸਤੋ, ਇੰਨਾ ਜ਼ਿਆਦਾ ਪਾਣੀ ਘੱਗਰ ਦੇ ਵਿੱਚ ਨਹੀਂ ਹੈ, ਇੰਨਾ ਪਾਣੀ ਤਾਂ ਨੋਰਮਲੀ ਹਰ ਸਾਲ ਹੀ ਆਉਂਦਾ, ਹਜੇ ਵੀ ਕੋਈ ਜ਼ਿਆਦਾ ਨਹੀਂ। ਆਪਾਂ ਦੇਖ ਰਹੇ ਹਾਂ ਘੱਗਰ ਦਾ ਜਿਹਦੇ ਪਾਣੀ ਚੱਲ ਰਿਹਾ ਨਾ, ਜ਼ਿਆਦਾ ਸਾਫ਼ ਪਾਣੀ ਨਹੀਂ ਹੈ, ਕਾਲੇ ਰੰਗ 'ਚ ਪਾਣੀ ਆ ਰਿਹਾ। ਇਹ ਕਾਲੇ ਰੰਗ ਦਾ ਪਾਣੀ ਜਿੰਨੇ ਵੀ ਚੰਡੀਗੜ੍ਹ ਤੋਂ ਲੈ ਕੇ ਆਪਣੇ ਸਰਸੇ ਏਰੀਏ ਤੱਕ ਜਿੰਨੇ ਨਾਲੇ ਰਸਤੇ ਦੇ ਵਿੱਚ ਪੈਂਦੇ ਆ, ਸ਼ਹਿਰਾਂ ਦਾ ਪਾਣੀ ਆਉਂਦਾ, ਉਹ ਸਾਰਾ ਪਾਣੀ ਘੱਗਰ ਦੇ ਵਿੱਚ ਹੀ ਪੈਂਦਾ। ਉਹ ਹਜੇ ਪਿਛਲੇ ਦੋ ਜਾਂ ਤਿੰਨ ਦਿਨਾਂ ਹੋ ਗਏ ਘੱਗਰ ਦੇ ਵਿੱਚ ਪਾਣੀ ਚੱਲਦੇ ਨੂੰ, ਉਹ ਤਿੰਨ ਹਜੇ ਉਹ ਨਾਲਿਆਂ ਦਾ ਪਾਣੀ ਹੀ ਘੱਗਰ ਦੇ ਵਿੱਚ ਪੈ ਰਿਹਾ। ਜੇ ਉਸ ਤੋਂ ਬਾਅਦ ਜਿਹੜਾ ਚੰਡੀਗੜ੍ਹ ਏਰੀਏ ਦਾ ਪਾਣੀ ਹੁੰਦਾ, ਉਹ ਲਾਲ ਰੰਗ ਦਾ ਪਾਣੀ ਆਊਗਾ, ਕਿਉਂਕਿ ਉੱਧਰ ਜ਼ਿਆਦਾ ਲਾਲ ਮਿੱਟੀ ਹੈ। ਉਹ ਵਾਲਾ ਪਾਣੀ ਲੱਗਦਾ ਜੀ ਇੱਕ ਦੋ ਦਿਨਾਂ ਦੇ ਵਿੱਚ ਫਿਰ ਚੱਲਣਾ ਸਟਾਰਟ ਹੋਊਗਾ। ਇਹ ਤਾਂ ਰਸਤੇ ਦੇ ਨਾਲਿਆਂ ਦਾ ਪਾਣੀ ਹੀ ਚੱਲ ਰਿਹਾ, ਉਹ ਇੰਨਾ ਤੇਜ਼ ਵਹਾਓ ਨਹੀਂ ਹੈ ਪਾਣੀ ਦਾ। ਜਿਸ ਸਾਲ ਓਵਰਫਲੋ ਹੁੰਦਾ ਘੱਗਰ ਦਾ ਤਾਂ ਬਹੁਤ ਜ਼ਿਆਦਾ ਤੇਜ਼ ਵਹਾਅ ਹੁੰਦਾ ਪਾਣੀ ਦਾ। ਦੋਸਤੋ, ਜਿੰਨਾ ਕੁ ਮੇਰਾ ਤਜਰਬਾ, ਮੈਂ ਦੋ ਹਜ਼ਾਰ ਦਸ ਵਾਲਾ ਪਾਣੀ ਵੀ ਦੇਖਿਆ ਅਤੇ ਦੋ ਹਜ਼ਾਰ ਤੇਈ ਵਾਲਾ ਪਾਣੀ ਵੀ ਦੇਖਿਆ। ਅਸਲ ਦੇ ਵਿੱਚ ਘੱਗਰ ਉਦੋਂ ਓਵਰਫਲੋ ਕਰਦੀ ਹੈ ਜਦੋਂ ਚੰਡੀਗੜ੍ਹ, ਪਟਿਆਲਾ, ਅੰਬਾਲਾ, ਇਹ ਸਾਰੇ ਏਰੀਏ ਦੇ ਵਿੱਚ ਇਕੱਠੀ ਬਾਰਿਸ਼ ਹੋ ਜਾਂਦੀ ਹੈ ਅਤੇ ਬਹੁਤ ਜ਼ਿਆਦਾ ਬਾਰਿਸ਼ ਹੋ ਜਾਂਦੀ ਹੈ, ਸ਼ਹਿਰਾਂ ਦੇ ਵਿੱਚ ਪਾਣੀ ਵੜ ਜਾਂਦਾ। ਆਪਾਂ ਦੇਖਿਆ ਸੀ ਪਿਛਲੇ ਕੁਝ ਸਾਲਾਂ ਦੇ ਵਿੱਚ ਪਟਿਆਲੇ ਸ਼ਹਿਰ ਦੇ ਵਿੱਚ ਪਾਣੀ ਐਂਟਰ ਕਰ ਗਿਆ ਸੀ, ਚੰਡੀਗੜ੍ਹ ਦੇ ਵਿੱਚ ਵੱਡੀਆਂ ਵੱਡੀਆਂ ਕਲੋਨੀਆਂ ਦੇ ਵਿੱਚ ਪਾਣੀ ਐਂਟਰ ਕਰ ਗਿਆ ਸੀ, ਅੰਬਾਲੇ ਤੋਂ ਲੈ ਕੇ ਜਗਾਧਰੀ ਸਾਰੇ ਏਰੀਏ ਦੇ ਵਿੱਚ ਜਦੋਂ ਇਕੱਠੀ ਬਾਰਿਸ਼ ਹੋ ਜਾਂਦੀ ਹੈ ਤਾਂ ਇਕੱਠੀ ਬਾਰਿਸ਼ ਕਰਕੇ ਬਹੁਤ ਜ਼ਿਆਦਾ ਪਾਣੀ ਇਕੱਠਾ ਹੋ ਜਾਂਦਾ ਅਤੇ ਤਾਂ ਕਰਕੇ ਘੱਗਰ ਓਵਰਫਲੋ ਕਰ ਜਾਂਦੀ ਹੈ। ਨਹੀਂ, ਥੋੜ੍ਹੇ ਪਾਣੀ ਨਾਲ ਘੱਗਰ ਨੂੰ ਕੁਛ ਨਹੀਂ ਹੁੰਦਾ, ਕਿ ਬਹੁਤ ਜ਼ਿਆਦਾ ਪਾਣੀ ਖਿੱਚ ਜਾਂਦੀ ਹੈ, ਚੌੜਾਈ ਇਹਦੀ ਬਹੁਤ ਜ਼ਿਆਦਾ ਹੈ। ਇਸ ਕਰਕੇ ਇਸ ਵਾਰ ਕੋਈ ਐਵੇਂ ਦੀ ਡਰਨ ਵਾਲੀ ਕਿਸਾਨ ਭਰਾਵੋ ਕੋਈ ਗੱਲ ਨਹੀਂ ਹੈ, ਇਹ ਤਾਂ ਨੋਰਮਲ ਹੀ ਪਾਣੀ ਹੈ। ਇੰਨਾ ਪਾਣੀ ਤਾਂ ਆਉਣਾ ਬਹੁਤ ਜ਼ਰੂਰੀ ਹੈ, ਇਹਦੇ ਨਾਲ ਸਾਰੇ ਇੱਕ ਤਾਂ ਘੱਗਰ ਸਾਫ਼ ਹੋ ਜਾਂਦੀ ਹੈ ਔਰ ਅੱਗੇ ਜੋ ਕਿਸਾਨ ਭਰਾਵਾਂ ਨੇ ਘੱਗਰ ਦੇ ਵਿੱਚੋਂ ਪਾਣੀ ਚੱਕ ਕੇ ਮੋਟਰਾਂ ਦੇ ਨਾਲ ਖੇਤਾਂ ਦੀ ਸਿੰਚਾਈ ਕਰਨੀ, ਉਹਨਾਂ ਨੂੰ ਸੌਖਾ ਹੋ ਜਾਂਦਾ। ਕਿਸਾਨ ਭਰਾਵੋ, ਹਜੇ ਆਪਾਂ ਦੇਖ ਰਹੇ ਹਾਂ ਘੱਗਰ ਦੇ ਵਿੱਚ ਬਹੁਤ ਸਾਰੀ ਕੇਲੀ ਆ ਰਹੀ ਹੈ। ਇਹ ਕੇਲੀ ਜਿਹੜੇ ਜਿੰਨੇ ਰਸਤੇ ਦੇ ਵਿੱਚ ਨਾਲੇ ਪੈਂਦੇ ਨੇ, ਨਾਲਿਆਂ ਦੇ ਵਿੱਚ ਪਾਣੀ ਰੁਕਿਆ ਹੁੰਦਾ ਪੂਰੇ ਸਾਲ ਦਾ, ਕੋਈ ਇੰਨਾ ਜ਼ਿਆਦਾ ਉਹਨਾਂ ਦੇ ਵਿੱਚ ਪਾਣੀ ਚੱਲਦਾ ਨਹੀਂ ਹੈ। ਉਹ ਪਾਣੀ ਰੁਕੇ ਹੋਏ ਦੇ ਵਿੱਚ ਬਹੁਤ ਸਾਰੀ ਕੇਲੀ ਪੈਦਾ ਹੋ ਜਾਂਦੀ ਹੈ ਅਤੇ ਜਦੋਂ ਬਾਰਿਸ਼ਾਂ ਦਾ ਸੀਜ਼ਨ ਹੁੰਦਾ ਤਾਂ ਉਹ ਸਾਰੀ ਕੇਲੀ ਘੱਗਰ ਦੇ ਵਿੱਚ ਦੀ ਹੋ ਕੇ ਅੱਗੇ ਰਾਜਸਥਾਨ ਨੂੰ ਨਿਕਲ ਜਾਂਦੀ ਹੈ। ਪਿਛਲੇ ਦੋ ਦਿਨਾਂ ਦੇ ਵਿੱਚ ਦੇਖ ਰਹੇ ਹਾਂ ਆਪਾਂ ਕੇਲੀ ਕਾਫੀ ਚੱਲ ਰਹੀ ਹੈ, ਸ਼ਾਇਦ ਇੱਕ ਦੋ ਦਿਨ ਹਜੇ ਹੋਰ ਚੱਲੇਗੀ। ਫਿਰ ਜਦੋਂ ਲਾਲ ਪਾਣੀ ਆਉਣਾ ਸਟਾਰਟ ਹੋ ਗਿਆ, ਫਿਰ ਕੇਲੀ ਕਿਤੇ ਨਾ ਕਿਤੇ ਘੱਟ ਜਾਊਗੀ ਅਤੇ ਆਪਾਂ ਸਾਰੀ ਕੇਲੀ ਅੱਗੇ ਆਪਾਂ ਓਟੂ ਵਾਲੇ ਹੈਡ 'ਤੇ ਜਾ ਕੇ ਦੇਖਦੇ ਹਾਂ, ਉੱਥੇ ਇਕੱਠੀ ਹੋ ਜਾਂਦੀ ਹੈ। ਹਜੇ ਕੋਈ ਜ਼ਿਆਦਾ ਇੰਨਾ ਪਾਣੀ ਨਹੀਂ ਹੈ, ਤਾਂ ਕਿਸਾਨ ਭਰਾਵੋ ਕੋਈ ਡਰਨ ਵਾਲੀ ਗੱਲ ਨਹੀਂ ਹੈ ਵੀ ਘੱਗਰ ਓਵਰਫਲੋ ਹੋਊਗੀ। ਬਾਕੀ ਪਰਮਾਤਮਾ ਸੁੱਖ ਰੱਖੇ।
ਫਿਲਹਾਲ ਘੱਗਰ ਦੇ ਵਿੱਚ ਕੋਈ ਸੱਤ ਅੱਠ ਫੁੱਟ ਹੀ ਪਾਣੀ ਚੱਲ ਰਿਹਾ। ਲਗਭਗ ਪੰਦਰਾਂ ਕੁ ਫੁੱਟ ਪਾਣੀ ਤਾਂ ਘੱਗਰ ਦੇ ਵਿੱਚ ਚੱਲਣਾ ਬਹੁਤ ਜ਼ਰੂਰੀ ਹੈ ਬਾਰਿਸ਼ਾਂ ਦੇ ਟਾਈਮ। ਇਹ ਘੱਗਰ ਦੇ ਵਿੱਚ ਪਾਣੀ ਜਦੋਂ ਦਸ ਤੋਂ ਪੰਦਰਾਂ ਫੁੱਟ ਚੱਲਦਾ, ਇਹਦੇ ਨਾਲ ਵਾਟਰ ਲੈਵਲ ਵੀ ਰੀਚਾਰਜ ਹੋ ਜਾਂਦਾ, ਜਿਸ ਕਰਕੇ ਜ਼ਿਆਦਾ ਪਾਣੀ ਡੂੰਘਾ ਨਹੀਂ ਜਾਂਦਾ ਘੱਗਰ ਵਾਲੀ ਬੈਲਟ ਦੇ ਵਿੱਚ। ਘੱਗਰ ਦੇ ਪਾਣੀ ਚੱਲਣ ਦੇ ਕਾਰਨ ਹੀ ਇਹ ਏਰੀਏ ਦੇ ਵਿੱਚ ਪਾਣੀ ਦੋਨਾਂ ਸਾਈਡਾਂ 'ਤੇ ਚੰਗਾ ਅਤੇ ਇੱਥੇ ਫਸਲ ਬਹੁਤ ਵਧੀਆ ਹੁੰਦੀ ਹੈ। ਤਾਂ ਕਰਕੇ ਹੀ ਘੱਗਰ ਏਰੀਏ ਦੀ ਜਿੰਨੀ ਬੈਲਟ ਹੈ, ਇਸ ਦੇ ਵਿੱਚ ਠੇਕੇ ਜ਼ਮੀਨਾਂ ਦੇ ਬਹੁਤ ਜ਼ਿਆਦੇ ਨੇ। ਘੱਗਰ ਦਾ ਸੁੱਖ ਵੀ ਬਹੁਤ ਜ਼ਿਆਦਾ ਹੈ। ਜੇ ਆਪਾਂ ਚਲੋ ਦਸ ਪੰਦਰਾਂ ਸਾਲਾਂ ਬਾਅਦ ਕਦੇ ਓਵਰਫਲੋ ਹੋ ਵੀ ਜਾਂਦੀ ਹੈ ਤਾਂ ਨੁਕਸਾਨ ਹੋ ਵੀ ਜਾਂਦਾ, ਬਟ ਉਸ ਦੇ ਨਾਲ ਨਾਲ ਘੱਗਰ ਦਾ ਬਹੁਤ ਕਿਸਾਨਾਂ ਨੂੰ ਸੁੱਖ ਵੀ ਹੈ। ਇਸ ਦੇ ਵਿੱਚੋਂ ਪਾਣੀ ਉਠਾ ਕੇ ਖੇਤਾਂ ਦੀ ਸਿੰਚਾਈ ਕਰਦੇ ਨੇ। ਠੀਕ ਹੈ ਦੋਸਤੋ, ਧੰਨਵਾਦ। ਥੋੜ੍ਹੇ ਥੋੜ੍ਹੇ ਦਿਨ ਬਾਅਦ ਆਪਾਂ ਤੁਹਾਨੂੰ ਘੱਗਰ ਦੀ ਅਪਡੇਟ ਦਿੰਦੇ ਰਵਾਂਗੇ। ਆਪਣੀ ਜ਼ਮੀਨ ਘੱਗਰ ਦੇ ਬਿਲਕੁਲ ਉੱਪਰ ਹੈ ਕਿ ਜਿੱਦਾਂ ਹੀ ਬਾਰਿਸ਼ ਆਉਂਦੀ ਹੈ ਤਾਂ ਥੋੜ੍ਹਾ ਬਹੁਤ ਪਾਣੀ ਵੱਧਦਾ। ਅੱਧੀ ਘੱਗਰ ਤਾਂ ਲਗਭਗ ਹਰ ਸਾਲ ਹੀ ਹੁੰਦੀ ਹੈ, ਅੱਧ ਤੋਂ ਥੋੜ੍ਹਾ ਬਹੁਤ ਜ਼ਿਆਦਾ ਵੀ ਪਾਣੀ ਹੋ ਜਾਂਦਾ ਅਤੇ ਸਮੇਂ ਦੇ ਨਾਲ ਨਾਲ ਤੁਹਾਨੂੰ ਆਪਾਂ ਅਪਡੇਟ ਦਿੰਦੇ ਰਵਾਂਗੇ। ਠੀਕ ਹੈ ਦੋਸਤੋ, ਧੰਨਵਾਦ।